ਉੰਨੇ ਤਾਂ ਆਪਣੇ ਰੋਲਵਰ ਨਾਲ ਸੁਸਾਇਡ ਕਰ ਲਈ ਬੈਂਕਚ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਜੇ ਤੱਕ ਇਹ ਪਤਾ ਲੱਗਾ ਇਹਦਾ ਨਾਮ ਮ੍ਰਿਤਕ ਦਾ ਰਾਜਵੀਰ ਹੈ ਇਹ ਪਿੱਛੋਂ ਮੋਗੇ ਨੂੰ ਬਿਲੋਂਗ ਕਰਦਾ ਹੈ ਤੇ ਇੱਥੇ ਕਿਤੇ 80 ਸੈਕਟਰ ਦੇ ਵਿੱਚ ਵੀ ਕਿਰਾਏ ਤੇ ਰਹਿੰਦਾ ਹੈ ਬਾਕੀ ਉਹਦੇ ਵਾਰਸਾਂ ਨੂੰ ਅਲਟੀਮੇਸ਼ਨ ਦੇਤੀ ਹੈ ਕਿਸੇ ਕੀ ਕੰਮ ਕਰਨਾ ਸੀ ਇੱਥੇ ਪ੍ਰਾਈਵੇਟ ਬਿਜ਼ਨਸ ਚਰਦਾ ਸੀ ਕਰਨੀ ਸੀ ਆ অলਰੈਡੀ ਰਹਿੰਦਾ ਸੀ ਆਪਣੀ ਫੈਮਲੀ ਨਾਲ ਹੀ ਹਾਂਜੀ ਠੀਕ ਇੱਥੇ ਬੈਠਣਾ ਹੋਈ ਕੀ ਹੈ ਜੀ ਅੰਦਰ ਬੈਂਕ ਕੀ ਕਰਨਾ ਹੈ ਇਹ ਜੇ ਪਾਰਟ ਆਫ ਇਨਵੈਸਟੀਗੇਸ਼ਨ ਚੱਲ ਰਿਹਾ ਸੀ ਬੈਂਕ ਨੂੰ ਵੀ ਪੁੱਛ ਰਹੇ ਆ ਵੀ ਇਹਦੇ ਕੋਈ ਨਾਮ ਦੇ ਅਕਾਊਂਟ ਆ ਦੱਸੋ ਕੀ ਲੈਣ ਆਇਆ ਇਹ ਪਾਰਟ ਆਫ ਇਨਵੈਸਟੀਗੇਸ਼ਨ ਬੈਂਕ ਵਿੱਚ ਘਟਨਾ ਨਹੀਂ ਹੋਈ ਹੈ ਕੋਈ ਅੰਦਰ ਘਟਨਾ ਤਾਂ ਵੇਖੋ ਇਹੀ ਹੈ ਜੋ ਦੇਖਿਆ ਵੀ ਇਹਨਾਂ ਨੇ ਆਪਣਾ ਆਪਣੇ ਹੀ ਰੋਲਵਰ ਦੇ ਨਾਲ ਆਪਣੇ ਪੁੜਪੜੀ ਦੇ ਵਿੱਚ ਲਾ ਕੇ ਉਹ ਸੁਸਾਈਡ ਕਰ ਲਿਆ ਬਾਥਰੂਮ ਦੇ ਵਿੱਚ ਬਾਥਰੂਮ ਦੀ ਗੱਲ ਹਾਂਜੀ ਬਾਥ ਇਹ ਸਲਾਮਦਰ ਇਹ ਵੇਖੋ ਦੇਖਾਰੀਦਾ ਵੀ ਕੋਈ ਸਾਹਮਣੇ ਆ ਰਿਹਾ ਦੇਖੋ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੋ ਕੁਝ ਵੀ ਆਏਗਾ ਉਸੇ ਤਰ੍ਹਾਂ ਹੀ ਕਰੇਗੀ ਮਤਲਬ ਪਿਸਤਲ ਦੀ ਜਾਂਚ ਕਰਨਾ ਵੀ ਹਾਂ ਪਿਸਤਲ ਦੀ ਵੀ ਜਾਂਚ ਕੀਤੀ ਜਾਏਗੀ ਉਹਦਾ ਲਾਇਸੈਂਸ ਵੀ ਚੈੱਕ ਕੀਤਾ ਜਾਏਗਾ ਸਾਰਾ ਕੀਤਾ ਜਾਏਗਾ ਤੇ ਵੈਸੇ ਬੈਂਕ ਦੇ ਵਿੱਚ ਅਸਲਾ ਨਾ ਜਾਣਾ ਅਲਾਉਡ ਹੈ ਵੀ ਦੇਖੋ ਇਹਦੇ ਬਾਰੇ ਫ੍ਰਿਕਸਿੰਗ ਇਹਨਾ ਕੀਤੀ ਹੈ ਕਿ ਨਹੀਂ ਕੀਤੀ ਉਹ ਅਸੀਂ ਇਹਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਬੈਂਕ ਦੀ ਤਾਂ ਦੋਨੋਂ ਬ੍ਰਾਂਚਾਂ ਬੰਦ ਕਰਕੇ ਕਿਉਂ ਆਏ ਹੋਗੇ ਅੱਜ ਨਹੀਂ ਨਹੀਂ ਬੈਂਕ ਵਾਲੇ ਉੱਥੇ ਜੀ ਅਸੀਂ ਉੱਥੋਂ ਜਾ ਰਹੇ ਹਾਂ ਪਤਾ ਨਹੀਂ ਕਿਉਂ ਪਰ ਉੱਪਰ ਬੈਂਕ ਵਾਲੇ ਸਾਨੂੰ ਨਾਲ ਹੀ ਰਹੇ ਹਾਂ ਬੇਸਿਕਲੀ ਪਤਾ ਲੱਗਾ ਜੀ ਪਰ ਬੈਂਕ ਨਹੀਂ ਕੋਈ ਲੋਨ ਡਿਪਾਰਟਮੈਂਟ ਸੀਗਾ ਜਿੱਥੇ ਉਹ ਵੀ ਸਾਰਾ ਅਸੀਂ ਕਰ ਰਹੇ ਹਾਂ ਵੀ ਇਹਦਾ ਅਕਾਊਂਟ ਆ ਤਾਂ ਦਿਖਾਓ ਜੇ ਲੋਨ ਆ ਤਾਂ ਉਹ ਪਤਾ ਲੱਗੇ ਕੀ ਆ ਸਾਰਾ ਕੁਝ ਇਹ ਸਰ ਜੀ ਕਲਰ ਹੈਗਾ ਅਸੀਂ ਫੈਮਲੀ ਨਾਮ ਦੀ ਜਿਹੜਾ ਕਾਉਂਡਾ ਜੀ ਇਹਦੇ ਇਨਫੀਮੇਸ਼ਨ ਦਿੱਤੀ ਆ ਫੈਮਲੀ ਨੂੰ ਉਹ ਹੀ ਦੱਸਣਗੇ ਕੱਲ੍ਹ ਨੂੰ